ਅਸੀਂ ਉਦੋਂ ਪਾਕਿਸਤਾਨ ਜੀ, ਪਾਕਿਸਤਾਨ ਤੋਂ ਉੱਥੇ ਹੁੰਦੇ, ਜਿਹੜਾ ਪਿੰਡ ਸਾਡਾ ਕੰਗਾ ਹੈ, ਕੰਗ ਪਿੰਡ ਜਿਹੜਾ ਹੈ, ਉਹ ਪਾਕਿਸਤਾਨ ਦੇ ਵਿੱਚ ਸੀ। ਉੱਥੇ ਰਹਿੰਦੇ ਰਹੇ। ਜ਼ਿਲ੍ਹਾ ਸਿਆਲਕੋਟ ਸੀ, ਤਹਿਸੀਲ ਡਸਕਾ ਸੀ, ਜਿਹਦੇ ਵਿੱਚ ਅਸੀਂ ਰਹਿੰਦੇ ਰਹੇ। ਫਿਰ ਸਾਡੇ ਬਾਪ ਜਿਹੜੇ ਉਹ ਤਿੰਨ ਭਰਾ ਸਨ ਤੇ ਵੱਖੋ ਵੱਖਰੇ ਹੀ ਤਿੰਨ, ਨਾਲ ਉਹਨਾਂ ਦੇ ਕੋਠੇ ਉਹ ਸਨ, ਦੂਜੇ ਦੇ ਪਰਾਂ ਸਨ, ਸਾਡੇ ਇਸ ਤਰ੍ਹਾਂ ਸਨ। ਤਿੰਨ ਚਾਰ ਕੋਠੇ ਜਿਹੜੇ ਸਾਡੇ ਇਕੱਠੇ ਸਨ। ਫਿਰ ਏਡੀ ਬਿਪਤਾ ਪੈ ਗਈ ਜੀ ਉੱਥੇ, ਗੱਲ ਪਈ ਆ ਕੇ ਗੱਲ ਪਈ ਮੁਸਲਮਾਨਾਂ ਨੇ ਨਾਲ ਪਿੰਡ ਬਰਿਆਰਾ ਹੈ, ਉੱਥੇ ਫਿਰ ਉਹਨਾਂ ਨੇ ਅੱਗ ਲਾਤੀ। ਮਕਾਨ ਦੇ ਮੂੰਹ ਜਿਹੜੇ ਸਨ ਉਦੋਂ ਕੱਚੇ ਹੀ ਕੱਚੇ ਸਨ ਜੀ। ਉਹ ਹਵੇਲੀਆਂ ਨੂੰ, ਆਪਣੇ ਘਰਾਂ ਨੂੰ ਕੋਈ ਸਾਡੇ ਕੋਲ ਨਹੀਂ ਸੀ ਵੀ ਜਿਹੜਾ ਅਸੀਂ ਉਦੋਂ ਲਵਾ ਲਈਦੇ ਜਾਂ ਕੋਈ ਦਰਵਾਜ਼ਾ ਲਵਾ ਲਈਦੇ ਜਾਂ ਕੁਝ ਗਲੀਆਂ ਐਸਾ ਖੁੱਲ੍ਹੀਆਂ ਗਲੀਆਂ ਹੁੰਦੀਆਂ ਸਨ ਕੱਚੀਆਂ। ਤੇ ਉੱਥੇ ਗੱਲ ਪਈ ਚਲੋ ਸਾਡੀ ਪੈਲੀ ਵੀ ਉੱਥੇ ਸੀ, ਵਾਹਵਾ ਗੁਜ਼ਾਰਾ ਸੀ। ਇੱਥੇ ਜਦੋਂ ਮੁਸੀਬਤ ਪਈ ਏ, ਫਿਰ ਆ ਕੇ ਖੂਹਾਂ ਦੇ ਖੂਹ ਤੇ ਆ ਗਿਆ। ਖੂਹ ਦੇ ਉੱਤੇ ਆਣ ਕੇ ਅਸੀਂ ਆ ਕੇ ਰਾਤ ਸਮਾਨ ਕੱਢ ਕੇ ਖੂਹ ਤੇ ਲਿਆਂਦਾ। ਅਸੀਂ ਉਦੋਂ ਪਾਕਿਸਤਾਨ ਜੀ, ਪਾਕਿਸਤਾਨ ਤੋਂ ਉੱਥੇ ਹੁੰਦੇ, ਜਿਹੜਾ ਪਿੰਡ ਸਾਡਾ ਕੰਗਾ ਹੈ, ਕੰਗ ਪਿੰਡ ਜਿਹੜਾ ਹੈ, ਉਹ ਪਾਕਿਸਤਾਨ ਦੇ ਵਿੱਚ ਸੀ। ਉੱਥੇ ਰਹਿੰਦੇ ਰਹੇ। ਜ਼ਿਲ੍ਹਾ ਸਿਆਲਕੋਟ ਸੀ, ਤਹਿਸੀਲ ਡਸਕਾ ਸੀ, ਜਿਹਦੇ ਵਿੱਚ ਅਸੀਂ ਰਹਿੰਦੇ ਰਹੇ। ਫਿਰ ਸਾਡੇ ਬਾਪ ਜਿਹੜੇ ਉਹ ਤਿੰਨ ਭਰਾ ਸਨ ਤੇ ਵੱਖੋ ਵੱਖਰੇ ਹੀ ਤਿੰਨ, ਨਾਲ ਉਹਨਾਂ ਦੇ ਕੋਠੇ ਉਹ ਸਨ, ਦੂਜੇ ਦੇ ਪਰਾਂ ਸਨ, ਸਾਡੇ ਇਸ ਤਰ੍ਹਾਂ ਸਨ। ਤਿੰਨ ਚਾਰ ਕੋਠੇ ਜਿਹੜੇ ਸਾਡੇ ਇਕੱਠੇ ਸਨ। ਫਿਰ ਏਡੀ ਬਿਪਤਾ ਪੈ ਗਈ ਜੀ ਉੱਥੇ, ਗੱਲ ਪਈ ਆ ਕੇ ਗੱਲ ਪਈ ਮੁਸਲਮਾਨਾਂ ਨੇ ਨਾਲ ਪਿੰਡ ਬਰਿਆਰਾ ਹੈ, ਉੱਥੇ ਫਿਰ ਉਹਨਾਂ ਨੇ ਅੱਗ ਲਾਤੀ। ਮਕਾਨ ਦੇ ਮੂੰਹ ਜਿਹੜੇ ਸਨ ਉਦੋਂ ਕੱਚੇ ਹੀ ਕੱਚੇ ਸਨ ਜੀ। ਉਹ ਹਵੇਲੀਆਂ ਨੂੰ, ਆਪਣੇ ਘਰਾਂ ਨੂੰ ਕੋਈ ਸਾਡੇ ਕੋਲ ਨਹੀਂ ਸੀ ਵੀ ਜਿਹੜਾ ਅਸੀਂ ਉਦੋਂ ਲਵਾ ਲਈਦੇ ਜਾਂ ਕੋਈ ਦਰਵਾਜ਼ਾ ਲਵਾ ਲਈਦੇ ਜਾਂ ਕੁਝ ਗਲੀਆਂ ਐਸਾ ਖੁੱਲ੍ਹੀਆਂ ਗਲੀਆਂ ਹੁੰਦੀਆਂ ਸਨ ਕੱਚੀਆਂ। ਤੇ ਉੱਥੇ ਗੱਲ ਪਈ ਚਲੋ ਸਾਡੀ ਪੈਲੀ ਵੀ ਉੱਥੇ ਸੀ, ਵਾਹਵਾ ਗੁਜ਼ਾਰਾ ਸੀ। ਇੱਥੇ ਜਦੋਂ ਮੁਸੀਬਤ ਪਈ ਏ, ਫਿਰ ਆ ਕੇ ਖੂਹਾਂ ਦੇ ਖੂਹ ਤੇ ਆ ਗਿਆ। ਖੂਹ ਦੇ ਉੱਤੇ ਆਣ ਕੇ ਅਸੀਂ ਆ ਕੇ ਰਾਤ ਸਮਾਨ ਕੱਢ ਕੇ ਖੂਹ ਤੇ ਲਿਆਂਦਾ। ਡੰਗਰਾਂ ਦੇ ਉਸੇ ਵੇਲੇ ਸੰਗਲ ਵੱਢ ਕੇ ਤੇ ਮੱਝਾਂ ਭਜਾ ਦਿੱਤੀਆਂ ਵੀ ਮੱਝਾਂ ਕਾਹਨੂੰ ਭੁੱਖੀਆਂ ਮਰ ਜਾਣੀਆਂ ਨੇ, ਇਹ ਤੇ ਨਿਕਲ ਜਾਣ। ਜਦੋਂ ਉਹਨਾਂ ਨੂੰ ਵੱਢਿਆ ਤੇ ਸਾਡੇ ਮਾਪੇ ਜਿਹੜੇ ਨੇ ਸਾਨੂੰ ਲੈ ਕੇ ਤੇ ਘੋੜੀਆਂ ਦੇ ਘੋੜੀ ਤੇ ਸੀ ਸਾਡੇ ਕੋਲ, ਉੱਥੇ ਸਾਨੂੰ ਨਿੱਕੇ ਨਿੱਕੇ ਬੱਚੇ ਸਾਂ, ਸਾਨੂੰ ਲੱਦ ਲਿਆ। ਪਾਕਿਸਤਾਨ ਦੇ ਵਿੱਚ ਮੈਂ ਜੀ ਕੋਈ ਛੇ ਸੱਤ ਸਾਲ ਦਾ ਸਾਲ ਜਾਂ ਸਾਰਾ ਪਤਾ ਮਾੜਾ। ਸਾਡੇ ਮਕਾਨਾਂ ਦੇ ਬੂਹੇ ਜਿਹੜੇ ਨੇ ਕਿ ਨਹੀਂ, ਸਾਡੇ ਇਸ ਤਰ੍ਹਾਂ ਸਨ ਸਾਡੇ ਮਕਾਨ ਦੇ ਬੂਹੇ, ਜਿਵੇਂ ਆਪਣਾ ਗੱਲ ਹੈ ਬਈ ਇਹ ਆਪਣਾ ਪਿੱਛਾ ਤੇ ਆਪਣਾ ਇੱਧਰ ਆਪਣਾ ਇੱਧਰ ਹਾਂਜੀ ਪਹਾੜਨ ਤੇ ਇੱਧਰ ਮੂੰਹ ਸੀ, ਇੱਧਰ ਇਸ ਪਾਸੇ ਉਸ ਮਕਾਨ ਸਾਡੇ ਹੁੰਦੇ। ਫਿਰ ਉੱਥੋਂ ਜਦੋਂ ਅਸੀਂ ਤੁਰੇ ਆ ਤੇ ਅੱਗੇ ਪੁਲ ਆ ਗਿਆ ਜੀ। ਪੁਲ ਦੇ ਵਿੱਚ ਜਦੋਂ ਲੰਘਣ ਲੱਗਿਆ ਤਾਂ ਉੱਥੇ ਵੀ ਪੁਲ ਦੇ ਉੱਤੇ ਜਦੋਂ ਉੱਧਰ ਵੀ ਮਿਲਟਰੀ ਸੀ, ਉੱਧਰ ਵੀ ਮਿਲਟਰੀ ਸੀ। ਜਦੋਂ ਗੋਲੀ ਚੱਲਦੀ ਸੀ ਤੇ ਗੋਲੀ ਚੱਲਦੀ ਸੀ ਤੇ ਸਾਡੇ ਉੱਥੇ ਕਈ ਬੰਦੇ ਨਾ ਪੁਲ ਦੇ ਉੱਤੇ ਖਲੋ ਕੇ ਛਾਲਾਂ ਮਾਰ ਕੇ ਤੇ ਉਸ ਦਰਿਆ ਦੇ ਵਿੱਚ ਰੁੜ ਗਏ। ਕਈ ਮਰ ਗਿਆ, ਕਈ ਆਖਿਆ ਮੇਰਾ ਪੁੱਤਰ ਮਰ ਗਿਆ, ਕੋਈ ਆਖਣ ਲੱਗਾ ਮੇਰੀ ਮਾਂ ਮਰ ਗਈ ਏ, ਕੋਈ ਆਖਣ ਲੱਗਾ ਮੇਰਾ ਉਹ ਮਰ ਗਿਆ। ਉੱਥੇ ਇੰਨੀ ਵੱਡੀ ਗੱਲ ਹੋਈ ਕਿ ਜਿਹਦਾ ਅੰਤ ਨਹੀਂ, ਤੇ ਬੜੀ ਕਤਲ ਵਾਸਤੇ ਹੋਈ। ਕਈ ਗੱਡੀਆਂ ਜਿਹੜੀਆਂ ਸਾਰੀਆਂ ਗੱਡੀਆਂ ਦੇ ਗੱਡੀਆਂ ਹੀ ਵੱਢ ਦਿੱਤੀਆਂ, ਜਿਹੜੇ ਸਿੱਖ ਗੁਰੂ ਦੇ ਆਉਂਦੇ ਹਨ ਪਾਤਸ਼ਾਹ ਦੇ ਸਾਰੇ ਸਿੱਖ ਵੀ ਉਹ ਮੁਸਲਮਾਨਾਂ ਨਾਲ।
ਏਡੀ ਵੱਡੀ ਲੜਾਈ। ਜਦੋਂ ਅਸੀਂ ਤੁਰੇ ਜਾਂਦੇ ਹਾਂ, ਤੁਰੇ ਜਾਂਦੇ ਹਾਂ ਤੇ ਅੱਗੇ ਇਸ ਤਰ੍ਹਾਂ ਪਈਆਂ ਨੇ ਜਿਵੇਂ ਲੋਥਾਂ ਪਈਆਂ ਨੇ, ਤੇ ਬੱਚੇ ਨਿੱਕੇ ਨਿੱਕੇ ਜਿਹੜੇ ਨੇ ਉਹ ਮਾਵਾਂ ਦੇ ਉੱਤੋਂ ਦੁੱਧ ਪੀ ਰਹੇ ਨੇ। ਉਹ ਜਦੋਂ ਦੁੱਧ ਪੀ ਰਹੇ ਨੇ ਮਾਵਾਂ ਦਾ, ਤੇ ਮਾਵਾਂ ਥੱਲੇ ਲੰਮੀਆਂ ਮਰੀਆਂ ਪਈਆਂ ਨੇ। ਅਸੀਂ ਤੁਰੇ ਜਾਂਦੇ ਹਾਂ, ਤੁਰੇ ਜਾਂਦੇ ਹਾਂ। ਸਾਡਾ ਭਰਾ ਸਰ ਸਾਡਾ ਭਰਾ ਸੀ ਕਰਨੈਲ ਸਿੰਘ, ਬੜਾ ਜਵਾਨ ਸੀ, ਛੇ ਫੁੱਟ। ਉਹਨੂੰ ਗਲੀ ਦੂਜੀ ਆਉਂਦਿਆਂ ਆਉਂਦਿਆਂ ਰਾਹ ਦੇ ਵਿੱਚ ਆਉਂਦਿਆਂ ਗੋਲੀ ਵੱਜ ਗਈ। ਜਦੋਂ ਉਹਨੂੰ ਗੋਲੀ ਵੱਜੀ ਹੈ ਤੇ ਮੇਰੇ ਬਾਪ ਨੇ ਕੀਤਾ, ਉਹਦਾ ਲੱਕ ਬੱਧਾ ਪੱਗ ਦੇ ਨਾਲ, ਪੱਗ ਦੇ ਨਾਲ ਲੱਕ ਬੱਧਾ।
ਸਹੀ ਹੈ ਨਾ ਭਾਵੇਂ?
ਉਹ ਫਿਰ ਤੁਰੇ ਜਾਂਦਾ। ਜਦੋਂ ਗੋਲੀ ਜਿੱਥੇ ਆਰ ਪਾਰ ਲੰਘ ਜਾਂਦੀ ਤੇ ਹੋ ਸਕਦਾ ਹੀ ਭਰਾ ਸਾਡਾ ਬਚ ਜਾਂਦਾ। ਉਹ ਫਿਰ ਆਰ ਪਾਰ ਗੋਲੀ ਨਹੀਂ ਲੰਘੀ ਤੇ ਗੋਲੀ ਵਿੱਚ ਰਹਿ ਗਈ ਹੈ, ਜ਼ਹਿਰ ਫੈਲ ਗਿਆ ਤੇ ਫਿਰ ਉਹ ਕੋਲ ਮੀਲ ਕੁ ਪੈਂਡਾ ਟੁਰਿਆ, ਟੁਰਿਆ ਨਹੀਂ ਗਿਆ। ਬੰਨੇ ਤੇ ਆਖਣ ਲੱਗਾ, "ਇੱਥੇ ਬਹਿ ਜਾਓ ਚਾਚਾ ਜੀ, ਮੈਂ ਜਰਾ ਕੁ ਨਾ ਸਾਹ ਲੈਣਾ।" ਜਦੋਂ ਸਾਹ ਲਿਆ ਤੇ ਉਹ ਲੰਮਾ ਪੈ ਗਿਆ ਜੀ। ਲੰਮਾ ਪੈ ਗਿਆ ਤੇ ਅਸੀਂ ਆਖਿਆ, "ਹੁਣ ਕੀ ਕਰੀਏ, ਕਿੱਥੇ ਤੈਨੂੰ ਖੜੀਏ?" ਅਸੀਂ ਫਿਰ ਉੱਥੇ ਗੱਲ ਬਹਿ ਗਏ। ਉੱਥੇ ਬੈਠੇ ਬੈਠੇ ਉਹਦੇ ਸਵਾਸ ਪੂਰੇ ਹੋ ਗਏ ਹੋ ਗਏ। ਅਸੀਂ ਉੱਥੇ ਹੀ ਜਵਾਨ ਦੀ ਲੋਥ ਛੱਡ ਕੇ ਤੇ ਫੇਰ ਤੁਰ ਪਏ। ਅਸੀਂ ਜੀ ਉੱਜੜ ਕੇ ਤੇ ਅਸੀਂ ਪੰਜਾਬ 'ਚ ਆ ਗਏ। ਪੰਜਾਬ ਜਦੋਂ ਆਇਆ ਤੇ ਫਿਰ ਅਸੀਂ ਮਾਲਕ ਸਾਂ ਪਿੱਛੇ ਪੈਲੀਆਂ ਦੇ। ਸਾਨੂੰ ਫਿਰ ਇੱਕ ਬਜਾਜਾ ਬਜਾਜਾ ਪਿੰਡ ਏ, ਉੱਥੇ ਕੱਚੀ ਲਾਟ ਹੋਈ। ਉੱਥੇ ਕੱਚੀ ਲਾਟ ਦੇ ਵਿੱਚ ਅਸੀਂ ਆਪਣਾ, ਸਾਡੇ ਬਾਪ ਆਏ ਸਾਨੂੰ ਲੈ ਕੇ, ਉੱਥੇ ਬੈਠੇ। ਉੱਥੇ ਇੰਨੇ ਅਸੀਂ ਔਖੇ ਸਾਂ, ਕੋਈ ਜਿਹਦਾ ਅੰਤ ਨਹੀਂ, ਰੋਟੀ ਨਹੀਂ, ਕੋਈ ਪਾਣੀ ਨਹੀਂ ਸਾਡੇ ਕੋਲ। ਉੱਥੇ ਜੱਦੀ ਲੋਕ ਜਿਹੜੇ ਸੀ, ਇੱਥੇ ਰਹਿਣ ਵਾਲੇ ਲੋਕ, ਉਹਨਾਂ ਸਾਡੀ ਬੜੀ ਕੀਤੀ। ਸਾਨੂੰ ਰੋਟੀਆਂ ਵੀ ਲਿਆ ਕੇ ਖਵਾਉਣ, ਸਾਨੂੰ ਗੱਲ ਵੀ ਲੱਸੀ ਪਾਣੀ ਦੇਣ, ਦੁੱਧ ਦੁੱਧ ਦੇਣ। ਅਸੀਂ ਫਿਰ ਉੱਥੇ ਗੁਜ਼ਾਰਾ ਕਰਦੇ। ਸਾਨੂੰ ਅਜੇ ਵੀ ਉਹ ਉਹਦਾ ਮੈਂ ਸਾਨੂੰ ਬੜਾ ਚੇਤਾ ਜੀ। ਅਸੀਂ ਗੱਲ ਵੀ ਸਾਡਾ ਐਡਾ ਪਿਆਰਾ ਸਾਡਾ ਘਰ ਸੀ। ਸਾਡੀ ਮਾਂ ਜਿਹੜੀ ਸੀ, ਉਦੋਂ ਨਿੱਕੇ ਨਿੱਕੇ ਹੁੰਦੇ ਸਾਂ, ਸਾਡੀ ਮਾਂ ਨੇ ਰਾਤ ਉੱਠਣਾ, ਸਾਡੇ ਕਦੇ ਸਰ੍ਹਾਣੇ ਬੈਠਿਆ ਹੋਣਾ ਜਾਂ ਕਿਤੇ ਉਹਨੂੰ ਮੈਂ ਤੇ ਸਾਨੂੰ ਇਹ ਚੇਤਾ ਹੈ। ਅਜੇ ਵੀ ਸਾਨੂੰ ਆਪਣਾ ਵੇਖ ਕੇ ਪਿੰਡ ਤੇ ਬੜਾ ਉਦਾਸ ਆ, ਅਜੇ ਵੀ ਰੋਂਦੇ ਹਾਂ। ਸਾਡੀਆਂ ਉੱਥੇ ਪੈਲੀਆਂ ਸਨ, ਸਾਡਾ ਉੱਥੇ ਸਭ ਕੁਝ ਸੀ। ਅੱਜ ਸਾਡਾ ਰੱਬ ਨੇ ਕੀ ਕੀਤਾ? ਬਹੁਤ ਦੁਖੀ ਹੋ ਕੇ ਉੱਥੋਂ ਆਏ ਆ ਤੇ ਬਹੁਤ ਮੈਨੂੰ ਚੇਤਾ ਆਉਂਦਾ ਜੀ ਆਪਣਾ। ਸਾਡੇ ਘੋੜੇ ਵੀ ਹੁੰਦੇ ਸਨ, ਸਾਡੀਆਂ ਮੱਝਾਂ ਵੀ ਹੁੰਦੀਆਂ ਸਨ। ਆਪਣਾ ਮੱਝਾਂ ਅਸਾਂ ਸੰਗਲਾਂ ਨਾਲ ਬੱਧੀਆਂ ਹੁੰਦੀਆਂ ਸਨ। ਜਦੋਂ ਸਾਡੇ ਤੇ ਬਿਪਤਾ ਪਈ ਏ, ਫਿਰ ਜੀ ਆਖਿਆ ਵੀ ਕੀ ਕਰਾਂਗੇ? ਫਿਰ ਉਹਨਾਂ ਮੱਝਾਂ ਦੇ ਸੰਗਲ ਜਿਹੜੇ